ਲਓ ਵੀ ਮਿੱਤਰੋ, ਪੂਰੀ ਸੁਨੱਖੀ, ਪੂਰੀ ਬਰੀਕ ਕੱਦ ਕਰਨ ਵਾਲੀ ਵਛੇਰੀ ਜਮਾਂ ਜਾਇਜ ਰੇਟ 'ਚ ਲਿਆਏ ਆ। ਹਾਈਟ ਵੀ ਚੰਗੀ ਕੱਢੂ, ਬਣਤਰਾਂ ਦੀ ਪੂਰੀ ਬਰੀਕੀ 'ਚ ਆ, ਕੰਨ ਕੰਡੀਸ਼ਨ ਦੀ ਵੀ ਚੰਗੀ ਆ ਤੇ ਦੁੱਧ ਲੂਈ ਲਾ ਰਹੀ ਆ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ, ਆਦਾਬ। ਤੇ ਉਮੀਦ ਹੈ ਸਾਰੇ ਭਰਾ ਤੰਦਰੁਸਤ ਹੋਣਗੇ ਤੇ ਸਾਰਿਆਂ ਦੇ ਜਾਨਵਰ ਹੀ ਵਧੀਆ ਤੰਦਰੁਸਤ ਚੜ੍ਹਦੀ ਕਲਾ 'ਚ ਹੋਣਗੇ। ਤੇ ਦੋਸਤੋ ਅੱਜ ਫੇਰ ਇੱਕ ਸੱਜਰੀ ਸਵੇਰ ਸੱਜਰੇ ਨਵੇਂ ਜਾਨਵਰ ਨਾਲ ਹਾਜ਼ਰ ਹੋਏ ਹਾਂ। ਅੱਜ ਵਾਲੀ ਤਾਂ ਵਛੇਰੀ ਉੱਡਣਾ ਸੱਪ ਹੀ ਲਿਆਏ ਤੁਹਾਡੇ ਲਈ। ਉੱਡਣਾ ਸੱਪ ਤਾਂ ਨਖਰਾ ਨੁਖਰਾ ਐਨ ਕਰੰਟ ਫੁੱਲ ਐਕਟਿਵ ਆ, ਦੇਖੋ ਪੱਬਾਂ ਤੇ ਉੱਡੀ ਜਾਂਦੀ ਇੱਕ ਹਿਸਾਬ ਦੀ, ਪੈਰ ਤਾਂ ਪੂਰਾ ਤਾਂ ਥੱਲੇ ਲਾਉਂਦੀ ਨਹੀਂ, ਨਖਰਾ ਨੁਖਰਾ ਤਾਂ ਪੂਰਾ ਹੀ ਆ। ਤੇ ਬਾਕੀ ਨਾਲ ਨਾਲ ਬਰੀਕ ਵੀ ਸੋਹਣੀ ਆ ਤੇ ਮਾਰਕਾ ਵੀ ਪੂਰਾ ਚੰਗਾ, ਜਾਇਜ਼ ਰੇਟ ਵੀ ਜਮਾਂ ਜਾਇਜ਼ ਆ। ਸਾਰੀ ਡਿਟੇਲ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ ਆਪਾਂ, ਆਈਡੀਆ ਵੀ ਦੇਵਾਂਗੇ ਰੇਟ ਦਾ। ਤੇ ਬਸ ਤੁਸੀਂ ਜਿਹੜੀ ਆ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਤੁਹਾਨੂੰ ਲਾਸਟ ਤਾਈਂ ਰੇਟ ਦਾ ਆਈਡੀਆ ਵੀ ਪਤਾ ਚੱਲ ਜੇ ਤੇ ਉਮਰ ਦਾ ਵੀ ਪਤਾ ਚੱਲ ਜੇ, ਮਾਰਕਾ ਲੈਣ ਸਾਰਾ ਜਿੰਨੀ ਕੁ ਡਿਟੇਲ ਆਪਾਂ ਨੂੰ ਪਤਾ ਉਹ ਸਾਰੀ ਆਪਾਂ ਆਹ ਵੀਡੀਓ ਵਿੱਚ ਦੇ ਦੇਣੀ। ਪਰ ਫਿਰ ਵੀ ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਉਹ ਤੁਸੀਂ ਆਪਾਂ ਨੂੰ ਫੋਨ ਲਾ ਕੇ ਲਾਸਟ 'ਤੇ ਨੰਬਰ ਦੇਣੇ, ਜੇ ਤੁਹਾਡੇ ਫਿੱਟ ਹੋਈ ਤਾਂ ਫੋਨ ਲਾ ਕੇ ਡਿਟੇਲ ਪਤਾ ਲੈ ਲਿਓ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਬਸ ਬੇਨਤੀ ਉਹੀ ਪੁਰਾਣੀ ਹੈ ਦੋਸਤੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਵੀ ਜਿਹੜਾ ਹੌਸਲਾ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਲਈ ਬਣਿਆ ਰਹੇ। ਤੇ ਕਮੈਂਟਾਂ ਵਿੱਚ ਆਹ ਵੱਛੀ ਬਾਰੇ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਇਸ ਵੀਡੀਓ ਵੱਲ। ਦੋਸਤੋ 9-10 ਮਹੀਨਿਆਂ ਦੀ ਬੱਚੀ ਆ, ਜਿਵੇਂ ਤੁਸੀਂ ਮਾਰਕਾ ਦਾ ਦੇਖ ਹੀ ਲਿਆ, ਪੰਜ ਕਲਿਆਣ, ਕਾਲਾ ਰੰਗ ਆ ਦੋਸਤੋ। ਉੱਪਰ ਜਿਹੜੀ ਲੂਈ ਧੁੱਪੇ ਰਹਿ ਕੇ ਲਾਲੀ 'ਚ ਹੋਈ ਹੋਈ ਸੀ ਉਹ ਲੂਈ ਲਹਿ ਚੱਲੀ ਸਾਰੀ। ਹੁਣ ਰੁੱਤ ਵੀ ਆਪਾਂ ਨੂੰ ਪਤਾ ਜਿਵੇਂ ਲੂਈ ਝਾੜਨ ਵਾਲੀ ਆ ਗਈ, ਬਾਕੀ ਜਿਹੜੀ ਇਹਦੀ ਦੁੱਧ ਲੂਈ ਵੈਸੇ ਵੀ ਆਹ ਰੁੱਤ 'ਚ ਲਹਿਣੀ ਹੁੰਦੀ ਹੈ ਨਾ, ਤੇ ਸਾਰੀ ਜਿਹੜੀ ਲੂਈ ਲਾਹ ਰਹੀ ਆ, ਮੰਨ ਲਓ 10-15 ਦਿਨਾਂ 'ਚ ਸਾਰੇ ਬਰੀਕ ਹੋ ਜਾਣੀ ਲੂਈ ਆ, ਤੁਸੀਂ ਆਪ ਹੀ ਸਕਰੀਨ 'ਤੇ ਦੇਖ ਸਕਦੇ ਆ। ਤੇ ਦੂਜੀ ਗੱਲ, ਚਾਰ ਪੈਰ ਇਹਦੇ ਚਿੱਟੇ ਆ, ਮੱਥੇ ਬਲੇਜ ਆ, ਕੰਨ ਦੀ ਕੁੰਡੀ ਦੇਖੋ ਤੁਸੀਂ, ਕੁੰਡੀ ਅੱਧੀ ਮੁੜਦੇ, ਗਰਦਨ ਲੰਮੀ ਵੀ ਬਹੁਤ ਆ ਤੇ ਬਰੀਕ ਵੀ ਬਹੁਤ ਆ, ਤੇ ਕਾਲਾ ਰੰਗ ਹੋ ਜਾਣਾ ਦੋਸਤੋ ਸਾਰਾ ਇਹਦਾ। ਤੇ ਦੋਸਤੋ ਕੰਨ ਕੁੰਡ ਦੀ ਜਿਵੇਂ ਤੁਸੀਂ ਦੇਖ ਲਈ, ਸੁਨੱਖੀ ਆ, ਲਵੀ ਉਮਰ ਦੀ ਆ, 9-10 ਮਹੀਨੇ ਉਮਰ ਆ। ਤੇ ਲੱਤ ਲੁੱਤ ਦੀ ਜਿਹੜੀ ਲੰਬਾਈ ਆ ਉਹ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੇ ਆਪ ਆ ਕੇ ਜਿਹੜਾ ਅਣਜਾਣ ਬੰਦਾ ਨਾ ਉਹ ਵੀ ਦੇਖ ਕੇ ਕਹਿ ਦੂ ਵੀ ਹਾਂ ਬੱਚੀ ਕੱਦ ਕੱਢੂ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਜਿੱਦਾਂ ਵੀਡੀਓ 'ਚ ਉਦੋਂ 21 ਨਿਕਲੂ, ਵੀਡੀਓ 'ਚ ਆਪਦੇ ਆਪ ਨੂੰ ਇੰਨਾ ਸ਼ੋਅ ਨਹੀਂ ਕੀਤਾ ਬੱਚੀ ਨੇ ਜਿੰਨਾ ਸਾਹਮਣੇ ਦੇਖੇ ਤੇ ਆਪਾਂ ਨੂੰ ਬੱਚੀ ਦਿਖਦੀ ਆ। ਤੇ ਬਾਕੀ ਸਾਰੀ ਜਿਹੜੀ ਚੀਜ਼ ਤੁਸੀਂ ਆ ਕੇ ਆਪ ਹੀ ਸਾਹਮਣੇ ਫਾਰਮ 'ਤੇ ਦੇਖ ਹੀ ਲੈਣੀ ਆ। ਤੇ ਹੋਰ ਤੁਹਾਨੂੰ ਦੱਸੀਏ, ਇਹਦੇ ਚਾਰੇ ਪੈਰ ਚਿੱਟੇ ਆ ਦੋਸਤੋ, ਜਿਹੜਾ ਮਗਰਲਾ ਚੌਥਾ ਪੈਰ ਉਹ ਵੀ ਚਿੱਟਾ ਹੈਗਾ, ਪੰਜ ਕਲਿਆਣ 'ਚ ਕੋਈ ਢਿੱਡ ਚਿੱਟਾ ਨਹੀਂ ਬੱਚੀ ਦਾ, ਕੋਈ ਹੋਰ ਨਹੀਂ, ਸਿਰਫ ਮੱਥੇ 'ਤੇ ਪਟਾ ਤੇ ਚਾਰੇ ਪੈਰ ਚਿੱਟੇ ਆ।
ਤੇ ਉਮਰ ਵੀ ਤੁਹਾਨੂੰ ਦੱਸਤੀ, ਬਾਲ ਭੌਰੀਆਂ ਦੀ ਸਾਫ਼ ਆ ਬਿਲਕੁਲ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਕੰਨ ਕੰਡੀਸ਼ਨ ਦੀ ਚੰਗੀ ਆ। ਤੇ ਖਾਨਦਾਨ ਬਾਰੇ ਗੱਲ ਕਰੀਏ ਤਾਂ ਦੋਸਤੋ, ਇਹ ਰਾਜਸਥਾਨ ਚੋਂ ਆਈ ਸੀ, ਆਪਣੇ ਆਪਦੀ ਮਾਂ ਗੱਭਣ, ਇਹਦੀ ਮਾਂ ਗੱਭਣ ਆਈ ਸੀ ਤੇ ਜਨਮ ਇਹਦਾ ਪੰਜਾਬ 'ਚ ਹੋਇਆ। ਉਹਨਾਂ ਨੂੰ ਬਾਈ ਹੁਣਾਂ ਨੂੰ ਦੇਵਲੀ ਲਾਈਨ ਦਾ ਘੋੜਾ ਕੋਈ ਉੱਧਰ, ਮੈਂ ਨਾਮ ਭੁੱਲ ਗਿਆ, ਮੈਂ ਪੁੱਛ ਕੇ ਵੀ ਦੱਸ ਦੂੰ ਤੁਹਾਨੂੰ। ਤੇ ਉਹ ਤੋਂ ਗੱਭਣ ਦੱਸਿਆ ਸੀ ਘੋੜੀ, ਤੇ ਦੇਵਲੀ ਲਾਈਨ ਦੀ ਆਪਾਂ ਕਹਿ ਸਕਦੇ ਹਾਂ ਬੱਚੀ ਆ, ਪੰਜ ਕਲਿਆਣ ਆ। ਬਾਕੀ ਜਿਹੜੇ ਕੰਡੀਸ਼ਨ ਆ, ਕੁਆਲਿਟੀ ਆ, ਆਪਾਂ ਉਹ ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ। ਕਿਸੇ ਚੰਗੇ ਘੋੜੇ ਦੀ ਆ, ਪੁੱਠਾ ਪਾਠਾ ਕੱਦ ਕੱਢਣ ਵਾਲੀ ਆ ਬੱਚੀ, ਬਰੀਕੀ ਬਰੂਕੀ ਫੁੱਲ ਆ। ਆਪਾਂ ਸੋਚੀਏ ਤਾਂ ਵੀ ਮੂਹਰੇ ਜੇ ਆਪਾਂ ਬਰੀਡਿੰਗ ਕਰਨੀ ਆ ਤਾਂ ਉਹ ਸਾਰੇ ਗੁਣ ਇਹ 'ਚ। ਗਰਦਨ ਲੰਮੀ, ਕੰਨ ਕੁੰਡੀ ਵਾਲਾ, ਫੇਸ ਪਤਲਾ, ਲੈਂਥ ਵੀ ਆ, ਲੰਬਾਈ ਵੀ ਆ ਲੱਤਾਂ ਦੀ। ਤੇ ਹਜੇ ਤਾਂ ਆਪਾਂ ਉਮਰ ਹੀ ਬੱਚੀ ਦੀ ਦੇਖੀਏ ਵੀ ਸਾਲੋਂ ਅੰਦਰ ਹੀ ਆ, ਤੇ ਵਧਣ ਦਾ ਟਾਈਮ ਬਹੁਤ ਪਿਆ, ਤੇ ਨਖਰਾ ਕਰੰਟ ਵੀ ਪੂਰਾ ਹੀ ਆ ਬੱਚੀ 'ਚ। ਬਾਕੀ ਜਿੰਨਾ ਕੁ ਮੈਂ ਦਿਖਾ ਸਕਦਾ ਜੀ ਦੋਸਤੋ, ਮੈਂ ਦਿਖਾਤਾ, ਪਰ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਈ ਤਾਂ ਮਾਫੀ ਚਾਹਾਂਗੇ। ਤੁਸੀਂ ਆਹ ਨੰਬਰ ਉੱਪਰ ਦਿੱਤੇ ਆ, 6239154544, 98555 99017। ਇਹ ਤੇ ਡਿਟੇਲ ਰਹਿੰਦੀ ਹੋਈ ਤਾਂ ਉਹ ਲੈ ਸਕਦੇ ਆ, ਪਤਾ ਮਿਲ।